ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਆਪਾਂ state salwaar ਬਣਾਉਣੀ ਸਿਖਾਉਣੇ ਆ ਜੀ, ਤੇ ਨਾਲੇ ਆਪਾਂ ਕਟਾਈ ਸਿਖਾਵਾਂਗੇ ਤੇ ਨਾਲੇ ਸਿਲਾਈ ਸਿਖਾਵਾਂਗੇ। ਦੇਖੋ, ਆਪਣੇ ਕੋਲੇ ਹੈਗਾ 2.5 ਮੀਟਰ ਕੱਪੜਾ ਹੈਗਾ ਜੀ। ਤੇ ਸਭ ਤੋਂ ਪਹਿਲਾਂ ਦੇਖੋ, ਆਪਾਂ ਇਹਨੂੰ ਇਸ ਤਰ੍ਹਾਂ ਕੈਰੀ ਨੂੰ ਫੋਲਡ ਕਰ ਦੇਣਾ ਤੇ ਫਿਰ ਉਸ ਤੋਂ ਬਾਅਦ ਆਪਾਂ ਇਹਨੂੰ ਡਬਲ ਫੋਲਡ ਕਰਤਾ। ਦੇਖੋ, ਇੱਕ ਸਾਈਡ ਤੇ ਬੰਦ ਹੈ ਤੇ ਦੂਜੀ ਸਾਈਡ ਤੇ ਖੁੱਲ੍ਹਾ ਹੈ। ਜਿਹੜਾ ਸਾਈਡ ਬੰਦ ਹੈ ਤੇ ਉਧਰੋਂ ਆਪਾਂ ਇਹਦੀ ਨਿਸ਼ਾਨ ਲਾ ਕੇ ਕਟਿੰਗ ਕਰਾਂਗੇ। ਆਹ ਦੇਖੋ ਜੀ, ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਇੱਧਰ ਓਪਨ ਵਾਲੀ ਸਾਈਡ ਹੋਊਗੀ ਤੇ ਇੱਧਰ ਬੰਦ ਵਾਲੀ ਸਾਈਡ ਹੋਊਗੀ। ਦੇਖੋ, ਤੇ ਆਪਾਂ ਸਲਵਾਰ ਤਿਆਰ ਕਰ ਰਹੇ ਹਾਂ ਜੀ 38 ਇੰਚ ਦੀ। 38 ਇੰਚ ਦੇ ਵਿੱਚ ਆਪਾਂ ਕਟਾਈ ਕਰਾਂਗੇ ਜੀ 36 ਇੰਚ। 36 ਇੰਚ ਕਟਾਈ ਕਰਾਂਗੇ। ਅੱਧਾ ਇੰਚ ਦੇਖੋ ਪੌਂਚੇ ਦੇ ਵਿੱਚ ਆਊਗਾ ਤੇ ਅੱਧਾ ਇੰਚ ਆਊਗਾ ਜੀ ਬੈਲਟ ਵਿੱਚ, 35 ਇੰਚ ਰਹਿ ਜਾਊਗਾ। 35 ਇੰਚ ਦੇ ਵਿੱਚ 3 ਇੰਚ ਦੀ ਆਪਾਂ ਉੱਤੇ ਬੈਲਟ ਲਾਵਾਂਗੇ ਜੀ। 35 ਤੇ 3 38 ਹੋ ਗਿਆ। ਦੇਖੋ ਤੁਸੀਂ, ਜਿਹੜਾ ਆਪਾਂ ਨੇਫਾ ਬਣਾਉਣਾ ਉਹ ਆਪਾਂ ਨੇਫਾ 2 ਇੰਚ ਐਕਸਟਰਾ ਲਵਾਂਗੇ, ਯਾਨੀ ਕਿ ਆਪਾਂ 5 ਇੰਚ ਦੀ ਬੈਲਟ ਕੱਟਾਂਗੇ ਤੇ 3 ਇੰਚ ਦੀ ਆਪਣੇ ਕੋਲੇ ਤਿਆਰ ਰਹਿ ਜੂਗੀ। ਲਓ ਜੀ, ਦੇਖੋ ਇੱਧਰ ਆਪਾਂ ਲਾਵਾਂਗੇ ਮੂਹਰੀ ਦਾ ਨਿਸ਼ਾਨ। ਮੂਹਰੀ ਇਹਦੀ ਥੋੜ੍ਹੀ ਜਿਹੀ ਵੱਡੀ ਹੁੰਦੀ ਹੈ, ਵੱਡੀ ਹੋਵੇ ਤਾਂ ਹੀ ਸੋਹਣੀ ਲੱਗਦੀ ਹੈ। ਤੇ ਦੇਖੋ, ਜਿਵੇਂ ਆਪਾਂ 8 ਇੰਚ ਮੂਹਰੀ ਲੈ ਰਹੇ ਹਾਂ ਤਾਂ 1.5 ਇੰਚ ਆਪਾਂ ਐਕਸਟਰਾ ਲੈਵਾਂਗੇ। 1.5 ਇੰਚ ਐਕਸਟਰਾ ਲਾਉਣ ਤੋਂ ਬਾਅਦ ਦੇਖੋ ਫਿਰ ਆਪਾਂ ਇਸ ਤਰ੍ਹਾਂ ਸਾਈਡ ਤੋਂ ਲਾਵਾਂਗੇ ਜੀ ਝੋਲੀ ਦਾ ਨਿਸ਼ਾਨ। ਜਿੰਨੀ ਲੰਬਾਈ ਹੈ, ਪਹਿਲਾਂ ਆਪਾਂ ਲੰਬਾਈ ਦਾ ਨਿਸ਼ਾਨ ਲਾ ਲਿਆ। ਦੇਖੋ, ਹੁਣ ਆਪਾਂ ਇਹਦੇ ਉੱਤੇ ਝੋਲੀ ਦਾ ਨਿਸ਼ਾਨ ਲਾਵਾਂਗੇ ਜੀ। ਝੋਲੀ ਦਾ ਨਿਸ਼ਾਨ ਵੀ ਆਪਾਂ ਇਸ ਤਰ੍ਹਾਂ ਹੀ ਲਗਾਇਆ ਹੈਗਾ, ਜਿਵੇਂ ਆਪਾਂ 11 ਇੰਚ ਝੋਲੀ ਲੈਤੀ ਹੈ ਜੀ, 10 ਇੰਚ ਰਹਿ ਜੂਗੀ ਸੀਨ ਤੋਂ ਬਾਅਦ, ਤੇ 3 ਇੰਚ ਉੱਪਰ ਬੈਲਟ ਦੀ ਹੋ ਜੂਗੀ, 13 ਇੰਚ ਝੋਲੀ ਹੋ ਜੂਗੀ। ਤੇ ਦੇਖੋ, ਆਪਾਂ ਫੱਟੀ ਧਰ ਕੇ ਇਸ ਤਰ੍ਹਾਂ ਕਾਟ ਪਾ ਦੇਣੀ ਆਪਾਂ। ਦੇਖੋ, ਜੇ ਆਪਾਂ ਇੰਚੀ ਟੇਪ ਨਾਲ ਕਾਟ ਪਾਈਏ ਨਾ ਤਾਂ ਉਹ ਬਿਲਕੁਲ ਸਿੱਧਾ ਹੋ ਜੂ। ਜਦੋਂ ਆਪਾਂ ਸਲਵਾਰ ਪਾ ਕੇ ਤਿਆਰ ਕਰਕੇ ਪਾਉਣੇ ਆ ਨਾ, ਤੇ ਉਸ ਤੋਂ ਬਾਅਦ ਕੀ ਹੁੰਦਾ ਜੀ, ਪਿੱਛੋਂ ਚੱਕੀ ਜਾਂਦੀ ਹੈ ਸਲਵਾਰ, ਤੇ ਜਿਹੜੇ ਆਪਣੇ ਪੈਰਾਂ ਦੇ ਗਿੱਟੇ ਹੁੰਦੇ ਆ, ਉੱਪਰੋਂ ਨਾ ਉੱਚੀ ਸਲਵਾਰ ਲੱਗਦੀ ਆ ਉਹ। ਇਸ ਕਰਕੇ ਇਹਦੀ ਫੱਟੀ ਨਾਲ ਹੀ ਕਾਟ ਪਾਓ। ਤੇ ਹੁਣ ਆਪਾਂ ਉੱਪਰਲੀ ਸਾਈਡ ਤੋਂ ਦੇਖੋ 2-2.5 ਇੰਚ ਦੀ ਇਹਦੀ ਕਾਟ ਪਾਵਾਂਗੇ ਤੇ ਇਸ ਤਰ੍ਹਾਂ ਆਪਾਂ ਫਿਰ ਨਿਸ਼ਾਨ ਲਾਵਾਂਗੇ ਜੀ ਫੱਟੀ ਨਾਲ। ਇਹ ਤੁਸੀਂ ਵੈਸੇ ਵੀ ਲਾ ਸਕਦੇ ਹੋ ਬਿਨ ਫੱਟੀ ਤੋਂ ਵੀ। 2 ਇੰਚ ਦਾ ਆਰਾਮ ਨਾਲ ਆਪਾਂ ਨਿਸ਼ਾਨ ਲਾ, 2.5 ਦਾ ਵੀ ਲਾ ਸਕਦੇ ਹਾਂ ਜੀ। ਜਿਨ੍ਹਾਂ ਦਾ ਕਈ ਵਾਰ ਭਾਰੀ ਲੇਡੀਜ਼ ਹੁੰਦੀਆਂ, ਪੇਟ ਜ਼ਿਆਦਾ ਹੁੰਦਾ ਨਾ ਵੱਡਾ, ਉਹਨਾਂ ਦੇ ਆਪਾਂ 2.5 ਇੰਚ ਤੇ ਵੀ ਲਾ ਸਕਦੇ ਹਾਂ। ਲਓ ਜੀ, ਆਪਾਂ ਇਹ ਥੋੜ੍ਹੀ ਜਿਹੀ ਇਸ ਤਰ੍ਹਾਂ ਹੀ ਕਾਟ ਪਾ ਦਈਏ। ਇਹ ਕਾਟ ਥੋੜ੍ਹੀ ਜਿਹੀ ਪੈਂਦੀ ਹੈ, ਬਾਹਲੀ ਦੂਰ ਦੂਰ ਤੱਕ ਨਹੀਂ ਪੈਂਦੀ, ਥੋੜ੍ਹੀ ਦੂਰ ਤੱਕ ਹੀ ਪੈਂਦੀ ਹੈ। ਲਓ ਜੀ, ਦੇਖੋ ਇਹਦੀ ਕਟਾਈ ਇਸ ਤਰ੍ਹਾਂ ਹੁੰਦੀ ਹੈ। ਕਟਾਈ ਵੀ ਇਹਦੀ ਬਹੁਤ ਸੌਖੀ ਹੈ ਤੇ ਇਹਦੀ ਸਿਲਾਈ ਵੀ ਬਹੁਤ ਸੌਖੀ ਹੈ। ਦੇਖੋ, ਤੇ ਇਹ ਪਤਾ ਹੁਣ ਆਪਾਂ ਦੇਖੋ ਇਹ ਪੀਸ ਆਪਾਂ ਇਸ ਤਰ੍ਹਾਂ ਕੱਟ ਲਿਆ ਜੀ, ਜਿਹੜਾ ਉੱਪਰੋਂ ਪੀਸ ਲਾਇਆ ਸੀ ਉਹਦੀ ਕਰਾਂਗੇ ਬੈਲਟ ਤਿਆਰ। ਲਓ ਜੀ, ਇਹ ਦੇਖੋ ਆਪਣੀ ਇਸ ਤਰ੍ਹਾਂ ਕੱਟੀ ਗਈ। ਆਹ ਦੇਖੋ, ਆਪਾਂ ਤੁਹਾਨੂੰ ਖੋਲ ਕੇ ਦਿਖਾ ਦਿੰਦੇ ਹਾਂ। ਇਹ ਇਸ ਤਰ੍ਹਾਂ ਹੋ ਗਈ ਜੀ ਆਪਣੀ।
ਲਓ ਜੀ, ਇਹ ਆਪਣਾ ਹੋ ਗਿਆ ਜੀ ਸੈਂਟਰ। ਸੈਂਟਰ ਤੇ ਵੀ ਆਪਾਂ ਥੋੜੀ ਟੋਕ ਲਾ ਕੇ ਚਾਹੇ ਨਿਸ਼ਾਨ ਲਾ ਦਈਏ। ਤੇ ਹੁਣ ਲਾਵਾਂਗੇ ਜੀ ਆਪਾਂ ਬੈਲਟ ਦਾ ਨਿਸ਼ਾਨ। ਦੇਖੋ, ਬੈਲਟ ਆਪਾਂ 1 ਇੰਚ ਵਧਾ ਕੇ ਲੈਣੇ ਆ, ਜੇ 22 ਹੈ ਤਾਂ 23 ਲਵਾਂਗੇ, ਜੇ 23 ਹੈ ਤਾਂ 24 ਲਵਾਂਗੇ। ਤੇ 5 ਇੰਚ ਇਹਦੀ ਆਪਾਂ ਲਾਵਾਂਗੇ ਜੀ ਚੌੜਾਈ। 2 ਇੰਚ ਉੱਪਰੋਂ ਫੋਲਡ ਹੋ ਜੂਗਾ, ਚਾਹੇ ਆਪਾਂ ਲਾਸਟਿਕ ਪਾਈਏ ਦੇਖੋ, ਚਾਹੇ ਆਪਾਂ ਨਾਲਾ ਪਾਉਣਾ ਹੋਵੇ। ਤੇ ਇਹਦੀ ਬੈਲਟ ਥੋੜੀ ਜਿਹੀ ਛੋਟੀ ਲੱਗਦੀ ਹੈ। ਤੇ ਵੈਸੇ ਦੇਖੋ ਆਪਾਂ 7 ਇੰਚ ਦੀ ਬੈਲਟ ਕੱਟਦੇ ਹਾਂ, 5 ਇੰਚ ਦੀ, 4.5 ਇੰਚ ਦੀ ਤਿਆਰ ਕਰ ਲੈਂਦੇ ਹਾਂ ਤੇ ਉੱਪਰ ਫੋਲਡ ਹੋਇਆ ਇਹਨਾਂ ਨੇਫੇ ਦਾ। ਤੇ ਇਹਦੀ ਬੈਲਟ ਲੱਗਦੀ ਹੈ ਜੀ ਥੋੜੀ। ਦੇਖੋ, ਇਹਦੇ ਬਸ 2.5-3 ਇੰਚ ਦੀ ਬੈਲਟ ਲੱਗਦੀ ਹੈ, ਪਰ ਆਪਾਂ 3 ਇੰਚ ਦੀ ਲਗਾ ਰਹੇ ਹਾਂ। ਤੇ ਉੱਪਰ ਆਪਾਂ ਜਿਹੜਾ ਹੈਗਾ ਜੀ ਨੇਫਾ, ਉਹ ਆਪਾਂ ਉੱਪਰ ਇਸ ਕਰਕੇ 5 ਇੰਚ ਦੀ ਬੈਲਟ ਪੂਰੀ ਤਿਆਰ ਕੀਤੀ ਹੈ। ਜਦੋਂ ਆਪਾਂ ਨੇਫਾ ਫੋਲਡ ਕਰਨ ਤੋਂ ਬਾਅਦ ਆਪਣੀ 3 ਇੰਚ ਦੀ ਬੈਲਟ ਰਹਿ ਜੂਗੀ। ਲਓ ਜੀ, ਲਾਸਟਿਕ ਨਾਲਾ ਪਾਉਣਾ ਹੀ ਆਪਣੀ ਮਰਜ਼ੀ ਹੈ। ਦੇਖੋ, ਆਪਾਂ 2 ਇੰਚ ਐਕਸਟਰਾ ਛੱਡ ਹੀ ਦਿੱਤਾ, ਆਪਾਂ ਕੁਛ ਮਰਜ਼ੀ ਪਾ ਸਕਦੇ ਹਾਂ। ਲਓ ਜੀ, ਆਪਾਂ ਸਾਈਡ ਤੋਂ ਕਰਕੇ ਇਹਦੇ ਦੋ ਪੀਸ ਕਰ ਦਾਂਗੇ। ਤੇ ਉਸ ਤੋਂ ਬਾਅਦ ਆਪਾਂ ਹੁਣ ਤੁਹਾਨੂੰ ਕਟਾਈ ਇਹਦੀ ਦੇਖੋ ਹੋ ਗਈ ਜੀ। ਤੇ ਹੁਣ ਆਪਾਂ ਤੁਹਾਨੂੰ ਸਿਲਾਈ ਕਰਨੀ ਸਿਖਾਉਂਦੇ ਹਾਂ। ਸਿਲਾਈ ਕਰਨੀ ਇਹਦੀ ਬਹੁਤ ਹੀ ਜ਼ਿਆਦਾ ਸੌਖੀ ਹੈ, ਕਿਉਂਕਿ ਇਹ ਦੇਖੋ ਸਟੇਟ ਸਲਵਾਰ ਹੁੰਦੀ ਹੈ, ਇਹਦੀ ਇਕੱਲੀ ਝੋਲੀ ਦੀਆਂ ਸਿਉਣਾ ਹੀ ਵੱਜਦੀਆਂ ਨੇ, ਕਿਉਂਕਿ ਇਹਦੇ ਕੋਈ ਕੋਈ ਕੁੰਦੇ ਨਹੀਂ ਹੁੰਦੇ, ਅਲੱਗ ਤੋਂ ਗੋਡੇ ਨਹੀਂ ਹੁੰਦੇ। ਇਹਦੀ ਸਿਰਫ ਆਪਾਂ ਝੋਲੀ ਦੀਆਂ ਸਿਉਣਾ ਲਾਉਣ ਤੋਂ ਬਾਅਦ ਨਾਲ ਦੀ ਨਾਲ ਹੀ ਬੈਲਟ ਜੜੀ ਜਾਂਦੀ ਹੈ। ਲਓ ਜੀ, ਝੋਲੀ ਦੀਆਂ ਸਿਉਣਾ ਆਪਾਂ ਪਹਿਲਾਂ ਇਸ ਤਰ੍ਹਾਂ ਲਾ ਦਾਂਗੇ, ਬਾਹਰ ਪੁੱਠੇ ਪੀਸ ਤੇ ਅੰਦਰ ਸਿੱਧੇ ਪੀਸ। ਲਓ ਜੀ, ਝੋਲੀ ਦੀਆਂ ਸਿਉਣਾ ਲਾਉਣ ਤੋਂ ਬਾਅਦ ਦੇਖੋ ਇਸ ਤਰ੍ਹਾਂ ਹੋ ਗਿਆ। ਲਓ ਜੀ, ਹੁਣ ਆਪਾਂ ਇਹਦੀ ਕਰਾਂਗੇ ਜੀ ਬੈਲਟ। ਦੇਖੋ, ਜਿਵੇਂ ਆਪਣੀ 23 ਇੰਚ ਬੈਲਟ ਹੈ, ਪਹਿਲਾਂ ਤਾਂ ਆਪਾਂ ਪਾਵਾਂਗੇ ਜੀ ਦੋ ਇਹਦੇ ਵਲ ਪਾ ਦਾਂਗੇ ਇਸ ਤਰ੍ਹਾਂ ਅੰਦਰ ਨੂੰ ਮੂੰਹ ਹੋਣ ਵਲਾਂ ਦੇ ਬੈਲਟ। ਹੁਣ ਆਪਾਂ ਕਰ ਲਾਵਾਂਗੇ ਜੀ ਇਹਦੀ ਬੈਲਟ। ਦੇਖੋ, ਬੈਲਟ ਨੂੰ ਆਪਾਂ ਇਸ ਤਰ੍ਹਾਂ ਰੱਖ ਕੇ ਜਿਵੇਂ ਸਾਈਡਾਂ ਵਾਲੀਆਂ ਸੀਣਾ ਲਾਵਾਂਗੇ। ਸੀਣਾ ਲਾਉਣ ਤੋਂ ਬਾਅਦ ਇਹ ਦੇਖੋ ਆਪਾਂ ਇਹਦੀ ਬਣਾਵਾਂਗੇ ਜੀ ਚਿੜੀ ਨਾਲਾ ਪਾਉਣ ਵਾਸਤੇ, ਕਿਉਂਕਿ ਆਪਾਂ ਨਾਲਾ ਪਾ ਰਹੇ ਹਾਂਗੇ। ਲਓ ਜੀ, ਆਪਾਂ ਇਹ ਧੁਰ ਤੱਕ ਹੀ ਸੀਨ ਲਾ ਦਾਂਗੇ, ਐ ਪੂਰੀ ਲਾ ਦਾਂਗੇ ਤਾਂ ਜੋ ਇਹ ਮੂਹਰਲੀ ਸੀਨ ਵੀ ਪੂਰੀ ਨਾ ਦੱਬਵੀਂ ਸੀਨ ਇਸ ਤਰ੍ਹਾਂ ਵੱਜੂਗੀ। ਲਓ ਜੀ, ਆਪਾਂ ਇਹ ਮਾਰਾਂਗੇ ਤੇ ਫਿਰ ਆਪਾਂ ਤੁਹਾਨੂੰ ਬੈਲਟ ਜੜਨੀ ਦੱਸਦੇ ਹਾਂ ਤੇ ਬੈਲਟ ਕਿਵੇਂ ਜੜਾਂਗੇ। ਲਓ ਜੀ, ਆਪਾਂ ਸੀਨ ਮਾਰ ਕੇ ਤੇ ਜਿਹੜਾ ਇਹਦਾ ਨਾਲਾ ਪਾਉਣ ਵਾਸਤੇ ਨੇਫਾ ਸੀ ਉਹ ਵੀ ਤਿਆਰ ਕਰ ਲਿਆ। ਸੈਂਟਰ ਵਾਲੀ ਸੀਨ ਸੈਂਟਰ ਨਾਲ ਮਿਲਾ ਕੇ ਤੇ ਹੁਣ ਸਾਈਡਾਂ ਤੇ ਲਾਵਾਂਗੇ ਜੀ ਟੱਕ ਇਸ ਤਰ੍ਹਾਂ। ਦੇਖੋ, ਇਹ ਸਲਵਾਰ ਦਾ ਟ੍ਰੈਂਡ ਹੈ, ਹਰ ਕੋਈ ਇਹ ਸਲਵਾਰ ਭਾਲਦਾ ਜੀ, ਸੋਹਣੀ ਵੀ ਲੱਗਦੀ ਹੈ ਤੇ ਪਲਾਜੋ ਦੇ ਟਾਈਪ ਲੱਗਦੀ ਹੈ। ਜਿਵੇਂ ਪਲਾਜੋ ਕਈ ਭੈਣਾਂ ਨਹੀਂ ਵੀ ਪਾਉਂਦੀਆਂ ਤਾਂ ਇਹ ਸਲਵਾਰ ਪਾ ਕੇ ਨਾ ਤੇ ਬਿਲਕੁਲ ਪਲਾਜੋ ਟਾਈਪ ਹੀ ਲੱਗਦੀ ਹੈ ਤੇ ਸੋਹਣੀ ਵੀ ਲੱਗਦੀ ਹੈ ਪਾਈ ਹੋਈ। ਤੇ ਅੱਜ ਹਰ ਕੋਈ ਹਲਕੀਆਂ ਸਲਵਾਰਾਂ ਚਾਹੁੰਦਾ ਵੀ ਹਲਕੀ ਸਲਵਾਰ ਹੀ ਪਾਈ ਹੋਵੇ। ਲਓ ਜੀ, ਹੁਣ ਆਪਾਂ ਇਹਦੇ ਦੇਖੋ ਅੰਦਰ ਇਸ ਤਰ੍ਹਾਂ ਹੀ ਵਲ ਪਾ ਲਾਂਗੇ।
ਅੰਦਰ ਨੂੰ ਮੂੰਹ ਕਰਕੇ ਇੱਕ ਸਾਈਡ ਦੇ ਇੱਧਰ ਨੂੰ ਮੂੰਹ ਹੋਣਗੇ ਤੇ ਦੂਜੀ ਸਾਈਡ ਦੇ ਇੱਧਰ ਨੂੰ ਮੂੰਹ ਹੋਣਗੇ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਨਿਸ਼ਾਨ ਲਾਉਣੇ ਵੀ ਦੱਸ ਦਿੰਦੇ ਹਾਂ। ਦੇਖੋ, ਜਿਵੇਂ ਆਪਣੀ ਬੈਲਟ ਹੈ 22 ਹੈ, 23 ਹੈ, ਜਿਵੇਂ ਆਪਣੀ ਬੈਲਟ 23 ਇੰਚ ਹੈ ਜੀ। ਦੇਖੋ, ਝੋਲੀ ਨੂੰ ਇਸ ਤਰ੍ਹਾਂ ਸੀਨ ਫੜ ਕੇ ਆਪਾਂ ਇਸ ਤਰ੍ਹਾਂ 23 ਦਾ ਅੱਧ 11.5, 11.5 ਤੇ ਆਪਾਂ ਇਸ ਤਰ੍ਹਾਂ ਨਿਸ਼ਾਨ ਲਾ ਦਾਂਗੇ ਇੱਥੇ ਐਂ ਜੀ। ਜੇ ਆਪਾਂ ਚਾਹੀਏ, ਦੇਖੋ, ਆਪਾਂ ਬੈਲਟ ਪਹਿਲਾਂ ਪਿਛਲੀ ਸਾਈਡ ਇਸ ਤਰ੍ਹਾਂ ਹੀ ਜੜ ਵੀ ਸਕਦੇ ਹਾਂ, ਤੇ ਨਹੀਂ ਤਾਂ ਆਪਾਂ ਦੇਖੋ ਬਲ ਪਾ ਕੇ ਸਾਰੀ ਪੂਰੀ ਬੈਲਟ ਉੱਪਰ ਨੂੰ ਘੁਮਾਉਂਦੇ ਹੋਏ ਇਸ ਤਰ੍ਹਾਂ ਜੜ ਦਾਂਗੇ ਜੀ। ਲਓ ਜੀ, ਹੁਣ ਆਪਾਂ ਪਹਿਲਾਂ ਬਲ ਪਾ ਲੈਂਦੇ ਹਾਂ ਜੀ। ਬਲ ਵੀ ਇਹਦੇ ਬਹੁਤ ਥੋੜ੍ਹੇ ਪੈਂਦੇ ਆ, ਸਿਰਫ 5-4 ਕੀ ਬਲ ਪੈਂਦੇ ਹੁੰਦੇ ਨੇ, ਬਾਹਲੇ ਇਹਦੇ ਬਲ ਨਹੀਂ ਪੈਂਦੇ। ਲਓ ਜੀ, ਆਪਾਂ ਇੱਧਰਲੀ ਸਾਈਡ ਦੇ ਤੁਹਾਨੂੰ ਬਲ ਪਾ ਕੇ ਦਿਖਾ ਦਿੰਦੇ ਹਾਂ ਇੱਕ ਸਾਈਡ ਦੇ। ਇਸੇ ਤਰ੍ਹਾਂ ਆਪਾਂ ਦੂਜੀ ਸਾਈਡ ਦੇ ਬਲ ਪਾਵਾਂਗੇ, ਉਹਦੇ ਮੂੰਹ ਇੱਧਰ ਨੂੰ ਹੋਣਗੇ। ਇਹਨਾਂ ਦੇ ਆਪਸ ਵਿੱਚ ਮੂੰਹ ਅੰਦਰ ਨੂੰ ਹੁੰਦੇ ਨੇ ਜਿਹੜੇ ਆਪਾਂ ਬਲ ਪਾਉਂਦੇ ਹਾਂ। ਲਓ ਜੀ, ਇਹ ਆਪਣਾ ਤਿਆਰ ਹੋ ਗਈ ਦੇਖੋ। ਤੇ ਹੁਣ ਆਪਾਂ ਤੁਹਾਨੂੰ ਬੈਲਟ ਜੜਨੀ ਵੀ ਦੱਸਦੇ ਹਾਂ ਕਿ ਕਿਵੇਂ ਆਪਾਂ ਬੈਲਟ ਜੜ ਸਕਦੇ ਹਾਂ। ਲਓ ਜੀ, ਆਪਾਂ ਪਹਿਲਾਂ ਤੁਹਾਨੂੰ ਮਿਣ ਕੇ ਦਿਖਾਉਂਦੇ ਹਾਂ। ਸਿਰਫ ਆਪਣਾ ਦੇਖ ਲਓ 5-6 ਇੰਚ ਤਾਂ 'ਚ ਬਲ ਆ ਗਏ ਨੇ ਬਸ, ਕਿਉਂਕਿ ਇਹਦਾ ਘੇਰ ਹੁੰਦਾ ਬਹੁਤ ਘੱਟ ਹੁੰਦਾ, ਇਸੇ ਕਰਕੇ ਇਹਦੇ ਜਿਹੜੇ ਬਲ ਹੁੰਦੇ ਆ ਜੀ ਬਹੁਤ ਹੀ ਮਤਲਬ ਕਿ ਥੋੜ੍ਹੀ ਜਗ੍ਹਾ 'ਚ ਹੀ ਆ ਜਾਂਦੇ ਆ ਤੇ ਥੋੜ੍ਹੇ ਬਲ ਪੈਂਦੇ ਆ। ਲਓ ਜੀ, ਹੁਣ ਦੇਖੋ ਆਪਾਂ ਝੋਲੀ ਦੀ ਸਿਉਣ ਨਾਲ ਇਸ ਤਰ੍ਹਾਂ ਸਿਉਣ ਮਿਲਾ ਕੇ ਇਹਨੂੰ ਇਸ ਤਰ੍ਹਾਂ ਅਟੈਚ ਕਰ ਲਾਂਗੇ। ਦੇਖੋ, ਪੂਰੀ ਪੂਰੀ ਇਹ ਆਈ ਹੈ ਆਪਣੀ ਜੀ। ਚਾਹੇ ਪਹਿਲਾਂ ਆਪਾਂ ਬੈਕ ਵਾਲੀ ਸਾਈਡ ਸੀਨ ਮਾਰ ਲਈਏ, ਚਾਹੇ ਫਰੰਟ ਵਾਲੀ ਮਾਰ ਲਈਏ, ਤੇ ਘੁਮਾਉਂਦੇ ਹੋਏ ਆਪਾਂ ਬੈਲਟ ਇਹਦੇ ਨਾਲ ਜੜ ਦਾਂਗੇ। ਲਓ ਜੀ, ਬੈਲਟ ਆਪਾਂ ਜੜ ਲਈ ਤੇ ਹੁਣ ਬਣਾਵਾਂਗੇ ਜੀ ਆਪਾਂ ਇਹਦੀ ਮੂਹਰੀ। ਲਓ ਜੀ, ਬਲਾਂ ਤੇ ਦੱਬਵੀਂ ਸੀਨ ਵੀ ਲਗਾਤੀ, ਹੁਣ ਬਣਾਵਾਂਗੇ ਜੀ ਆਪਾਂ ਮੂਹਰੀ। ਦੇਖੋ, ਮੂਹਰੀ ਬਣਾ ਕੇ ਆਪਾਂ ਤੁਹਾਨੂੰ ਦਿਖਾਵਾਂਗੇ ਜੀ। ਲਓ ਜੀ, ਸਲਵਾਰ ਆਪਣੀ ਤਿਆਰ ਹੈ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਬਣਾ ਕੇ ਜ਼ਰੂਰ ਦੇਖਿਓ ਜੀ। ਇਸ ਤਰ੍ਹਾਂ ਕਟਿੰਗ ਕਰਕੇ ਜੇ ਤੁਸੀਂ ਬਣਾਓਗੇ ਤਾਂ ਤੁਹਾਡੀ ਸਲਵਾਰ ਹੈ ਜਿਹੜੀ ਪੂਰੀ ਵਧੀਆ ਬਣੂਗੀ ਤੇ ਬਹੁਤ ਹੀ ਵਧੀਆ ਸੋਹਣੀ ਲੱਗੂਗੀ।